ਅੱਜ ਭਾਰਤੀਆ ਵਾਲਮੀਕੀ ਤਰਨਸਮਾਜ ਭਾਵਾਦਸ ਦੀ ਇੱਕ ਬੈਠਕ ਕੀਤੀ ਗਈ ਸੀ ਜੇ ਦੇ ਵਿੱਚ 27 ਅਕਤੂਬਰ ਨੂੰ ਜੋ ਭਗਵਾਨ ਵਾਲਮੀਕੀ ਤੀਰਤ ਅਮਰ ਸਰਬੀ ਕੀ ਬੇਅਦਵੀ ਹੋਈ ਸੀ ਉਹਨੂੰ ਲੈ ਕੇ 30 ਨਵੰਬਰ ਨੂੰ ਸਵੇਰ 11 ਵਜੇ ਪਾਵਨ ਵਾਲਮੀਕੀ ਤੀਰਤ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਉਥੇ ਮੁਕਤੀ ਮਾਲ ਦਾ ਜਾਪ ਹੋਏਗਾ ਔਰ ਸਾਡੇ ਬਖੋਆਕ ਸੰਗਠਨਾਂ ਦੇ ਧਰਮਗੁਰੂ ਸਮਾਜਿਕ ਅਤੇ ਯੂਨੀਅਨਾਂ ਦੇ ਆਗੂ ਵੀ ਜਿਹੜੇ ਆਪਣੀ ਪਰਿਵਾਰਾਂ ਸਮੇਤ ਪਹੁੰਚ ਕੇ ਪਾਵਨ ਵਾਲਮੀਕੀ ਦੀ ਰਤਥੇ ਨਤਮਸਤਕ ਹੋਣਗੇ ਔਰ ਉਸ ਤੋਂ ਇਲਾਵਾ 6 ਦਸੰਬਰ ਜੋ ਪ੍ਰਿਨਿਮਾਰਨ ਦਿਵਸ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਦਾ ਵਾ ਉਹ ਸਾਡਾ ਜੋ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਦਫਤਰ ਹੈ ਜੋ ਲੁਧਿਆਣਾ ਵਿਖੇ ਉਥੇ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਮੇੜਕਰ ਸਾਹਿਬ ਨੂੰ ਸਰਦਾ ਦੇ ਫੋਲ ਭੇਟ ਕਿਤੇ ਜਾਣਗੇ 6 ਦਸੰਬਰ ਨੂੰ ਸਵੇਰ 11 ਵਜੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਦਫਤਰ ਔਰ 10 ਤਰੀਕ ਨੂੰ ਜੋ 10 ਦਸੰਬਰ ਆ ਰਿਹਾ ਵਾ ਨਗਰ ਨਿਗਮ ਕਰਮਚਾਰੀ ਯੂਨੀਅਨ ਸਾਡੀ ਅਸੀਂ ਪਿਛਲੇ ਦਿਨੀ ਜੋ ਕੈਬਨਿਟ ਮੰਤਰੀ ਆ ਸੰਜੀਪ ਰੋੜਾ ਸਾਹਿਬ ਉਹਨਾਂ ਨੂੰ ਇੱਕ ਯਾਦ ਪੱਤਰ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਸੀਐਮ ਸਾਹਿਬ ਦੇ ਨਾਂ ਤੇ ਜੋ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾਇਆ ਕਰਨ ਲਈ ਪਾਵੇਂ ਉਹ ਸਪਾਈ ਸੇਵਕ ਆ ਸੀਵਰਮੈਨ ਆ ਮਾਲੀ ਬੇਲਦਾਰ ਆ ਡਰਾਈਵਰ ਆ ਦਰਜਾ ਚਾਰ ਦੇ ਜਾਂ ਓਵਰਏਜ ਆ ਉਹ ਮੁਲਾਜ਼ਮਾਂ ਨੂੰ ਪਰ ਹਾਲੇ ਤੱਕ ਵੀ 20 ਦਿਨ ਨਿਕਲ ਗਏ ਆ ਕੋਈ ਸਾਨੂੰ ਉਹਦੀ ਅਪਡੇਟ ਨਹੀਂ ਆਈ ਇਸ ਕਰਕੇ ਅਸੀਂ 10 ਦਸੰਬਰ ਨੂੰ ਜੋ ਨਗਰ ਨਿਗਮ ਲੁਧਿਆਣ ਦੀ ਮੇਰ ਆ ਉਹਨਾਂ ਦੇ ਘਰ ਜਿਹੜੀ ਕੋਠੀ ਹੈ ਉਹਦੀ ਕੋਠੀ ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਜਿਹੜਾ ਵਾ 10 ਦਸੰਬਰ ਨੂੰ ਸਵੇਰ 11 ਵਜੇ ਉਹਨਾਂ ਦੀ ਕੋਠੀ ਦੇ ਅੱਗੇ ਧਰਨਾ ਦਿੱਤਾ ਜਾਏਗਾ ਇਹ ਤਿੰਨ ਜਿਹੜੇ ਆ ਮਤੇ ਪਾਸ ਹੋਇਆ ਉਹ ਅੱਜ ਬੜਾ ਪਵਿੱਤਰ ਦਿਨ ਹੈ ਕਿਉਂਕਿ ਸੰਵਿਧਾਨ ਦੇ ਵੀ ਉਸਾ ਅੱਜ ਦੇ ਦਿਨ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਮਿਹਰਕਰ ਸਾਹਮ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖ ਕੇ ਸਾਡੇ ਮਾਨਯਾ ਰਾਸ਼ਟਰਪਤੀ ਸਾਹਿਬ ਨੂੰ ਸੌਪਿਆ ਸੀ ਤਾਂ ਇਸ ਕਰਕੇ ਮੈਂ ਸੰਵਿਧਾਨ ਦਿਵਸ ਦੇ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ 30 ਨਵੰਬਰ ਨੂੰ ਸਵੇਰ 8 ਵਜੇ ਡਾਕਟਰ ਅਮੀੜਕਰ ਭਵਨ ਜਿਹੜਾ ਡਾਕਟਰ ਅਮੀੜਕਰ ਭਵਨ ਦੇ ਨੇੜੇ ਡਾਕਟਰ ਅਮੀੜਕਰ ਚੌਕ ਹੈ 바ਵਾ ਸਾਹਿਬ ਦਾ ਸਟੈਚੂ ਉੱਥੋਂ ਸਵੇਰ 8 ਵਜੇ ਜਿਹੜਾ ਕਾਫਲਾ ਵਾ ਪਵਨ ਵਾਲਮੀਕੀ ਤੀਰਤ ਲਈ 3 ਨਵੰਬਰ ਨੂੰ ਚਲ ਕੇ ਅਮਰitsar ਵਿਖੇ ਪਹੁੰਚੇਗਾ ਇਹਨੀਆਂ ਬੇਨਤੀ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਜੈ ਬਾਲਮੀਕੀ ਆਗੀ ਤਰਫੋਂ ਪ੍ਰੇਮੋ ਜੈ ਬਾਲਮੀਕੀ ਅੱਜ ਇੱਕ ਵਿਸ਼ੇਸ਼ ਮੀਟਿੰਗ ਕਾਰਪੋਰੇਸ਼ਨ ਏਜਨ ਵਿਖੇ ਪਰਮਾਦਰਣੀਆ ਵਿਰੇਸ਼ ਨਰੇਸ਼ ਸਿੰਘਾ ਜੀ ਸਰਵੋੱਚ ਨਿਰਦੇਸ਼ਕ ਪਾਵਦਸ ਭਾਰਤ ਉਹਨਾਂ ਦੇ ਨੇਤ੍ਰਿਤਵ ਵਿੱਚ ਵੀ ਹੋਈ ਹੈ ਜਿਦੇ ਵਿੱਚ ਕੁਝ ਬਾਬਿਆਂ ਦੁਆਰਾ ਪਾਵਨ ਬਾਲਮੀਕੀ ਤਿਰ ਅਮਰitsar ਵਿਖੇ ਜੋ ਬੇਅਦਬੀ ਕੀਤੀ ਸੀ ਉਹਦੀ ਸ਼ਮਾ ਯਾਚਨਾ ਲਈ ਜਿਹੜਾ 30 ਨਵੰਬਰ ਨੂੰ ਪਵਨ ਵਾਲਮੀਕੀ ਤੀਰਤ ਵਿਖੇ ਪਵਨ ਆਦਿਨਿਤ ਨੇਮ ਦਾ ਪਾਠ ਰੱਖਿਆ ਗਿਆ ਹੈ। ਉਹਦੇ ਲਈ ਇੱਕ ਵਿਸ਼ੇਸ਼ ਮੀਟਿੰਗ ਅੱਜ ਇੱਥੇ ਕੀਤੀ ਗਈ ਹੈ ਤੇ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਸਾਰੇ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉੱਥੇ ਵਾਲਮੀਕੀ ਤੀਰਤ ਵਿਖੇ ਪਵਨ ਆਦਿਨਿਤ ਨੇਮ ਦਾ ਜਿਹੜਾ ਪਾਠ ਹੋਣਾ ਹੈ ਉਹਦਾ ਹਿੱਸਾ ਬਣੋ ਪ੍ਰਮਾਤਮਾ ਦੇ ਦਰਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ।